ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ ਤੀਹ ਜੁਲਾਈ ਨੂੰ ਵੀਡੀਓ ਕਵਰ ਕਰ ਰਹੇ ਹਾਂ ਆਪਣੇ ਫਾਰਮ ਤੋਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਇਹ ਕੰਟੈਕਟ ਨੰਬਰ ਤੁਸੀਂ ਨੋਟ ਕਰ ਸਕਦੇ ਹੋ। ਤੀਹ ਜੁਲਾਈ ਦੋ ਹਜ਼ਾਰ ਤੇਈ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਸਵੇਰ ਆਪਣਾ ਸਾਢੇ ਕੁ ਅੱਠ ਵਜੇ ਦਾ ਟਾਈਮ ਆ। ਇਹਨਾਂ ਨੰਬਰਾਂ ਤੇ ਤੁਸੀਂ ਕੰਟੈਕਟ ਕਰਕੇ ਪਸ਼ੂ ਖਰੀਦ ਵੀ ਸਕਦੇ ਹੋ ਤੇ ਟੌਪ ਕੁਆਲਿਟੀ ਦਾ ਚੰਗਾ ਜਾਨਵਰ ਵੇਚ ਵੀ ਸਕਦੇ ਹੋ। ਸਾਰੀ ਬਰੀਡ ਆਪਾਂ ਪਰਚੇਜ ਕਰਦੇ ਹਾਂ, ਸਾਹੀਵਾਲ, ਐਚ ਐਫ, ਜਰਸੀ, ਕ੍ਰਾਸ ਵੈੜਾਂ, ਸਾਰੇ ਤਰ੍ਹਾਂ ਦੇ ਮੱਝਾਂ ਵੀ ਲੈਂਦੇ ਆਪਾਂ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਵੇਚ ਸਕਦੇ ਹੋ ਤੇ ਖਰੀਦ ਸਕਦੇ ਹੋ। ਆਜੋ ਆਪਾਂ ਕਰਦੇ ਹਾਂ ਗੱਲ। ਜਿਹੜੀ ਬੱਸੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਦੂਜਾ ਸੂਆ ਜਰਸੀ ਸੂਈ ਆ ਪੰਜਾਬ ਵਾਲੀ, ਮਗਰ ਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਦੇਖ ਸਕਦੇ ਹੋ ਤੁਸੀਂ, ਟੌਪ ਕੁਆਲਿਟੀ ਆ ਪੰਜਾਬ ਵਾਲੀ ਜਰਸੀ, ਫੋਰ ਬਾਈ ਫੋਰ ਆ। ਅੱਗੇ ਪਿੱਛੇ ਦਾ ਹਵਾਨਾ, ਜੇਰ ਪ੍ਰੋਪਰ ਇਹਦੀ ਪੈ ਚੁੱਕੀ ਆ। ਦੇਖ ਸਕਦੇ ਹੋ, ਜੇਰ ਦਾ ਬਹੁਤ ਮੇਨ ਕੰਮ ਹੁੰਦਾ, ਇਹ ਪ੍ਰੋਪਰ ਪੈ ਚੁੱਕੀ ਆ। ਥਣ ਬਹੁਤ ਸੋਹਣਾ ਲੱਗਿਆ ਗਾ, ਨੇੜ ਤੋਂ ਚੈੱਕ ਕਰਾਉਂਗਾ। ਕੱਲਾ ਕੱਲਾ ਨਿਖੜਵਾਂ ਮੁੱਠੀ ਵਾਲਾ ਥਣ ਲੱਗਿਆ ਹੋਇਆ, ਚਾਰੇ ਥਣ ਇੱਕੋ ਜਿਹੇ ਆ, ਗੈਪ 'ਚ ਨੇ, ਪੂਰੀ ਬਿੱਥੀ 'ਚ ਨੇ। ਪਿੱਛੇ ਤੋਂ ਚੈੱਕ ਕਰਾਉਂਗਾ, ਪੂਰਾ ਹਵਾਨਾ ਠੋਸ ਤਿਆਰ ਕੀਤਾ ਹੋਇਆ ਨੇ, ਚੰਗਾ ਦੁੱਧ ਪਾਇਆ ਹੋਇਆ ਪਲੂਨ ਨੇ। ਸੀਮਨ ਬਹੁਤ ਚੰਗਾ ਭਰਾਇਆ ਸੀ ਕਿਸੇ ਮੇਰੇ ਕਿਸਾਨ ਵੀਰ ਨੇ, ਪਰ ਮੇਲ ਕਾਫ ਦਿੱਤਾ ਇਹਨੇ। ਦੇਖ ਸਕਦੇ ਹੋ ਤੁਸੀਂ, ਬਰੀਡ ਚੈੱਕ ਕਰ ਸਕਦੇ ਹੋ। ਬੱਚੇ ਦੀ ਵੀ ਤੋਰ ਕੇ ਦਿਖਾਵਾਂਗੇ, ਕੱਦ ਕਾਠ ਵਾਲੀ ਆ, ਜਾਨ ਜਿੰਦ ਜਾਨ ਵਾਲੀ ਆ। ਦੇਖ ਸਕਦੇ ਹੋ, ਪੂਰੀ ਠੰਡੀ ਸੀਲ ਆ, ਇਹ ਪੂਰੀ ਠੰਡੀ ਸੀਲ ਆ। ਬੱਚੇ ਖੋਲ ਕੇ ਦਿਖਾ ਪੁੱਤ, ਚੱਲ ਖੋਲ ਕੇ ਦਿਖਾ। ਸੋਹਣਾ ਥਣ ਆ, ਮੈਂ ਦੁਬਾਰਾ ਚੈੱਕ ਕਰਾਉਣ ਦੀ ਕੋਸ਼ਿਸ਼ ਕਰੂੰਗਾ। ਕੱਲਾ ਕੱਲਾ ਨਿਖੜਵਾਂ ਥਣ ਆ, ਪੂਰਾ ਗੈਪ 'ਚ ਤੇ ਹੱਥਾਂ ਦੀ ਚਵਾਈ ਵਾਲਾ ਸੋਹਣਾ ਥਣ ਆ। ਹੌਲੀ ਹੌਲੀ ਤੋਰੀਂ ਪੁੱਤ, ਤੇ ਤਿਲਕ ਨਾ ਜਾਵੇ। ਆ ਫੇਸ ਕੁਆਲਿਟੀ ਇੱਕ ਵਾਰ ਫੇਰ ਚੈੱਕ ਕਰ ਸਕਦੇ ਹੋ। ਇਸ ਤੋਂ ਇਲਾਵਾ ਵੀ ਆਪਣੇ ਕੋਲ ਹੋਰ ਐਚ ਐਫ ਵਹਿੜਾਂ ਤੇ ਇੱਕ ਜਰਸੀ ਆਪਣੇ ਕੋਲ ਹਜੇ ਕੱਚੀ ਆ, ਚੰਗਾ ਦੁੱਧ ਪਾਇਆ ਹੋਇਆ ਪੰਜਾਬ ਵਾਲੀ ਤੇ ਕ੍ਰੋਸ ਅੰਗ ਦੇ ਵਿੱਚ ਵਹਿੜਾਂ ਹੋਰ ਵੀ ਆਪਣੇ ਕੋਲੇ ਸੇਲ ਲਈ ਅਵੇਲੇਬਲ ਨੇ, ਹਜੇ ਕੱਚੀਆਂ ਨੇ ਇਹ। ਫਿਲਹਾਲ ਤੁਸੀਂ ਆਹ ਵਹਿੜ ਦੇਖੋ, ਦੂਜਾ ਸੂਆ ਸੂਆ ਸੂਈ, ਅੱਜ ਚਾਰ ਕੁ ਵਜੇ ਦੀ ਡਿਲੀਵਰੀ ਹੋਈ ਆ। ਕੱਦ ਕਾਠ ਦਾ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ। ਸੋਹਣਾ ਹਵਾਨਾ ਜੀ ਕਰਦੀ ਆ। ਘੁਮਾ ਲਾ ਪੁੱਤ, ਘੁਮਾ ਲਾ, ਲੈ ਚੱਲ ਹੌਲੀ ਇੱਧਰ ਦੀ ਲੈ ਚੱਲ। ਤੇ ਬੱਚੇ ਨੂੰ ਤੇਜ਼ੀ ਕਰਦੀ ਆ। ਕੱਦ ਕਾਠ ਐਚ ਐਫ ਵਹਿੜਾਂ ਵਾਲਾ ਲੱਗਿਆ ਇਹਨੂੰ। ਹਵਾਨਾ ਤੁਸੀਂ ਫੇਰ ਦੇਖ ਸਕਦੇ ਹੋ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਜਰਸੀ ਵਹਿੜ ਪਸੰਦ ਹੋਈ ਹੋ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਜੀ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਇਸ ਤੋਂ ਇਲਾਵਾ ਤੁਹਾਨੂੰ ਦਿਖਾਇਆ ਵੀ ਆਪਣੇ ਕੋਲੇ ਝੋਟੀਆਂ, ਪਹਿਲਾ ਦੂਜਾ ਸੂਆ ਮੱਝਾਂ ਵੀ ਸੂਈਆਂ ਵੀਆਂ ਸੇਲ ਵਾਸਤੇ ਅਵੇਲੇਬਲ ਆ। ਕ੍ਰੋਸ ਅੰਗ ਦੇ ਵਿੱਚ ਤੇ ਜਰਸੀ ਅੰਗ ਦੇ ਵਿੱਚ ਗਾਈਆਂ ਵੀ ਹੈਗੀਆਂ ਨੇ। ਕੋਈ ਮੇਰਾ ਵੀਰ ਕਿਸੇ ਟਾਈਮ ਵੀ ਕੰਟੈਕਟ ਕਰ ਸਕਦਾ, ਆਪਣੇ ਕੋਲੇ ਪੰਦਰਾਂ ਤੋਂ ਵੀਹ ਨਗ ਸੇਲ ਵਾਸਤੇ ਅਵੇਲੇਬਲ ਹੁੰਦੇ ਆ।